ਮੈਂ ਪੱਤਰਕਾਰ ਹਰਪ੍ਰੀਤ ਕੌਰ ਘੱਗਾ। ਅੱਜ ਘੱਗਾ ਦੇ ਵਿੱਚ ਬਹੁਤ ਬੜਾ ਕਾਂਗਰਸੀਆਂ ਦਾ ਇਕੱਠ ਹੋਇਆ, ਜੋ ਅੱਜ ਧਰਮਵੀਰ ਗਾਂਧੀ ਨੇ ਅੱਜ ਪਟਿਆਲੇ ਹਲਕਾ ਪਟਿਆਲੇ ਦੇ ਵਿੱਚ ਬਹੁਤ ਬੜੀ ਜਿੱਤ ਹਾਸਲ ਕ- ਕੀਤੀ ਹੈ। ਉਹਦੀ ਖੁਸ਼ੀ ਦੇ ਵਿੱਚ ਅੱਜ ਦਲਵਾਰਾ ਸਿੰਘ ਬ- ਬਨਵਾਲੇ ਤੋਂ ਆਪਣੀ ਟੀਮ ਨਾਲ ਅੱਜ ਇੱਥੇ ਘੱਗੇ ਪਹੁੰਚੇ ਨੇ, ਜੋ ਉਹਨਾਂ ਨੇ ਲੱਡੂ ਵੰਡ ਕੇ ਇੱਥੇ ਆਪਣੀ ਖੁਸ਼ੀ ਜ਼ਾਹਿਰ ਕੀਤੀ ਹੈ। ਆਪਾਂ ਦ- ਦਲਵਾਰਾ ਸਿੰਘ ਨਾਲ ਅ, ਵੀ ਗੱਲਬਾਤ ਕਰਾਂਗੇ ਕਿ ਉਹ ਬਹੁਤ ਵੱਡੀ ਅ, ਲੀਡ ਦੇ ਨਾਲ ਜੋ ਧਰਮਵੀਰ ਗਾਂਧੀ ਉਹਨਾਂ ਨੇ ਜਿੱਤ ਹਾਸਲ ਕੀਤੀ ਹੈ।
ਘੱਗਾ ਸ਼ਹਿਰ ਦੇ ਮੇਰੇ ਬਹੁਤ ਹੀ ਸਤਿਕਾਰਯੋਗ ਬਜ਼ੁਰਗੋ, ਮੇਰੇ ਵੀਰੋ, ਮੇਰੇ ਭੈਣਾਂ, ਮੇਰੀਆਂ ਮਾਵਾਂ, ਬਹੁਤ ਹੀ ਪਿਆਰੇ ਬੱਚਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਕਾਂਗਰਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਤੇ ਡਾਕਟਰ ਧਰਮਵੀਰ ਗਾਂਧੀ ਜੀ ਵੱਲੋਂ ਲੱਖ ਲੱਖ ਵਧਾਈ ਦਿੰਦਾ ਕਿ ਤੁਹਾਡੀ ਮਿਹਰ ਸਦਕਾ, ਤੁਹਾਡੇ ਆਸ਼ੀਰਵਾਦ ਨਾਲ ਡਾਕਟਰ ਗਾਂਧੀ ਵੀ ਜਿੱਤੇ ਨੇ ਤੇ ਆਪਾਂ ਘੱਗਾ ਸ਼ਹਿਰ ਦੇ ਵਿੱਚੋਂ ਬਹੁਤ ਵੱਡੇ ਮਾਰਜਨ ਦੇ ਨਾਲ ਜਿੱਤ ਪ੍ਰਾਪਤ ਕੀਤੀ ਹੈ। ਬਹੁਤ ਵੱਡੇ ਮਾਰਜਨ।
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ
ਕਾਂਗਰਸ ਪਾਰਟੀ। ਇਹਦੇ ਲਈ ਪੂਰੀ ਸਮੁੱਚੀ ਕਾਂਗਰਸ ਲੀਡਰਸ਼ਿਪ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੀ ਹੈ ਔਰ ਤੁਹਾਨੂੰ ਇਹ ਅਪੀਲ ਕਰਦੇ ਹਾਂ ਕਿ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਆ- ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਇਸ ਤਰ੍ਹਾਂ ਇਕੱਠੇ ਹੋ ਕੇ ਦੋ ਹਜ਼ਾਰ ਸਤਾਈ ਦੀ ਜਿਹੜੀ ਲੜਾਈ ਆ, ਉਹ ਹੁਣ ਤੋਂ ਸ਼ੁਰੂ ਕਰਕੇ ਇਕੱਠੇ ਰਹੀਏ, ਭਾਰਤੀ ਸੰਵਿਧਾਨ ਨੂੰ ਬਚਾਈਏ, ਲੋਕਤੰਤਰ ਨੂੰ ਬਚਾਈਏ ਔਰ ਆਪਾਂ ਇਕੱਠੇ ਹੋ ਕੇ ਜਿਹੜੀ ਜਿਹੜਾ ਡਾਕਟਰ ਸਾਹਿਬ ਦਾ ਸਭ ਤੋਂ ਵੱਡਾ ਸਭ ਤੋਂ ਵੱਡਾ ਉਹਨਾਂ ਦੀ ਤਮੰਨਾ ਮੰਨਦੀ ਤੇ ਗਰੀਬੀ ਨੂੰ ਦੂਰ ਕਰਨ ਵਾਸਤੇ ਕਦਮ ਚੁੱਕੀਏ। ਅਮੀਰੀ ਜਿਹੜੇ ਬਹੁਤ ਜ਼ਿਆਦਾ ਅਮੀਰ ਨੇ, ਉਹਨਾਂ ਦੇ ਹਿੱਤਾਂ ਦੇ ਵਿੱਚ ਕੰਮ ਨਾ ਕਰੀਏ, ਆਪਾਂ ਗਰੀਬਾਂ ਦੇ ਹਿੱਤਾਂ ਵਿੱਚ ਕੰਮ ਕਰਨ ਦੀ ਕੋਸ਼ਿਸ਼ ਕਰੀਏ। ਇੰਨੀਆਂ ਗੱਲਾਂ ਕਹਿੰਦਾ ਹੋਇਆ ਤੁਹਾਡਾ ਫੇਰ ਤੋਂ ਸਾਰਿਆਂ ਦਾ
ਐਮਐਲਏ ਸਰਦਾਰ ਦਲਵਾਰਾ ਸਿੰਘ ਜਿੰਦਾਬਾਦ, ਐਮਐਲਏ ਸਰਦਾਰ ਦਲਵਾਰਾ ਸਿੰਘ ਜਿੰਦਾਬਾਦ।
ਕਾਂਗਰਸ ਪਾਰਟੀ, ਕਾਂਗਰਸ ਪਾਰਟੀ।
ਵੀਰ ਜੀ, ਅੱਜ ਬਹੁਤ ਬੜੀ ਜਿੱਤ ਹਾਸਲ ਕਰੀ ਆਪਣੇ ਪਟਿਆਲੇ ਦੇ ਵਿੱਚ, ਉਹਦੇ ਬਾਰੇ ਕੀ ਕਹੋਗੇ ਤੁਸੀਂ ਧਰਮਵੀਰ ਗਾਂਧੀ ਬਾਰੇ?
ਡਾਕਟਰ ਧਰਮਵੀਰ ਗਾਂਧੀ ਜੀ ਬਹੁਤ ਚੰਗੇ ਇਨਸਾਨ ਨੇ ਔਰ ਉਹਨਾਂ ਦੀ ਸੋਚ ਨੂੰ ਲੈ ਕੇ ਅਸੀਂ ਜੋ ਸਰਦਾਰ ਦਰਬਾਰਾ ਸਿੰਘ ਦੀ ਟੀਮ ਹੈ ਹਲਕਾ ਸਤਰਾਣਾ ਦੇ ਵਿੱਚ, ਉਹਨਾਂ ਨੇ ਦਿਨ ਰਾਤ ਇੱਕ ਕਰਕੇ ਸਰਦਾਰ ਦਰਬਾਰਾ ਸਿੰਘ ਜੀ ਨੇ ਔਰ ਉਹਨਾਂ ਦੀ ਟੀਮ ਨੇ ਜੋ ਕੰਮ ਕਰਿਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਅਸੀਂ ਉਮੀਦ ਰੱਖਦੇ ਹਾਂ ਡਾਕਟਰ ਗਾਂਧੀ ਜੀ ਤੋਂ ਕਿ ਉਹ ਸਾਡੇ ਜੋ ਵੀ ਕੰਮ ਨੇ ਵਿਕਾਸ ਦੇ, ਸਾਡੀ ਦਰਬਾਰਾ ਸਿੰਘ ਦੀ ਰਹਿਨੁਮਾਈ ਦੇ ਵਿੱਚ ਕੋਈ ਉਹ ਅੱਗੇ ਲੀਡ ਲੈ ਕੇ ਚੱਲਣਗੇ।
ਠੀਕ ਹੈ, ਜੋ ਤੁਸੀਂ ਮੁੱਦੇ ਰੱਖੇ ਸੀ ਉਹ ਅਮ, ਗਾਂਧੀ ਜੀ ਪੂਰੇ ਕਰਨ।
ਜੀ ਜੀ ਉਹ ਬਹੁਤ ਵੱਡੀ ਆਸ ਹੈ ਸਾਨੂੰ।
ਠੀਕ ਹੈ।
ਡਾਕਟਰ ਗਾਂਧੀ।
Thank you, thank you.